ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਆ ਸੱਤ ਸੌ ਚੁਤਾਲੀ ਟਰੈਕਟਰ ਆਇਆ ਆਪਣੇ ਕੋਲੇ, ਆਪਣੇ ਬਾਈ ਹਰਦੀਪ ਕੋਲੇ ਟਰੈਕਟਰ ਹੈ ਜੀ ਸੱਤ ਸੌ ਚੁਤਾਲੀ, ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈ ਵੀਰੇ, ਬਿਲਕੁਲ ਨਵਾਂ ਟਰੈਕਟਰ ਹੈ। ਦੋ ਸੌ ਤੇ ਤਰਵੰਜਾ ਚੁਰੰਜਾ ਘੰਟੇ ਚੱਲਿਆ ਜੀ। ਪੰਜਾਬ ਨੰਬਰ ਹੈਗਾ ਪੀ ਵੀ ਤਰਵੰਜਾ ਮਲੋਟ ਦਾ, ਫਸਟ ਓਨਰ ਟਰੈਕਟਰ ਹੈ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਟਰੈਕਟਰ ਦਾ ਰੇਟ ਹੈਗਾ ਜੀ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਇਆ, ਦੋ ਹਜ਼ਾਰ ਤੇਈ ਮਾਡਲ। ਦੇਖ ਲਓ, ਆਹ ਜੀ ਆਹ ਜਿਹੜਾ ਕੰਪਨੀ ਦਾ ਸਕੈਚ ਜਿਹਾ ਚੱਲਿਆ ਹੁੰਦਾ ਨਾ, ਇਹ ਵੀ ਉੱਤੇ ਪਿਆ ਉਵੇਂ ਜਿਵੇਂ ਪਿਓਰ ਤੇਈ ਮਾਡਲ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਤੁਹਾਨੂੰ ਬੋਲ ਵੀ ਦਿੰਦੇ ਹਾਂ, ਅਠਾਸੀ ਤਿੰਨ ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ, ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ ਤੇ ਤੁਸੀਂ ਸੰਪਰਕ ਕਰ ਲਿਓ ਜਾਂ ਆਪਣੇ ਨੰਬਰ ਤੇ ਸੰਪਰਕ ਕਰ ਲਿਓ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਤੇ ਪੰਜ ਲੱਖ ਰੁਪਏ ਦੇ ਲਗਭਗ, ਪੰਜ ਤੋਂ ਸਾਢੇ ਪੰਜ ਦੇ ਵਿੱਚ ਵਿੱਚ ਟਰੈਕਟਰ ਤੇ ਲੋਨ ਹੋ ਜਾਊਗਾ। ਪਿਓਰ ਦੋ ਸੌ ਤੇ ਤਰਵੰਜਾ ਘੰਟੇ ਚੱਲਿਆ ਹੋਇਆ ਟਰੈਕਟਰ ਹੈ ਜੀ। ਤੁਹਾਨੂੰ ਮੀਟਰ ਵੀ ਦਿਖਾ ਦਿੰਦੇ ਹਾਂ, ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ, ਚੈੱਕ ਕਰ ਲਓ ਜੀ। ਦੋ ਸੌ ਪਚਵੰਜਾ ਘੰਟੇ, ਦੋ ਸੌ ਪਚਵੰਜਾ ਪੁਆਇੰਟ ਛੇ ਘੰਟੇ ਚੱਲਿਆ ਹੋਇਆ, ਜਮਾਂ ਨਵਾਂ ਦੋ ਹਜ਼ਾਰ ਤੇ ਤੇਈ ਮਾਡਲ ਟਰੈਕਟਰ ਹੈ ਪਿਓਰ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਜਿਹੜਾ ਨੰਬਰ ਉੱਪਰ ਸੰਪਰਕ ਚੱਲ ਰਿਹਾ ਹੈਗਾ ਜਾਂ ਨੰਬਰ ਨੋਟ ਕਰ ਲਓ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਚੰਗੀ ਤਰ੍ਹਾਂ ਸਾਰਾ ਟਰੈਕਟਰ ਬਾਡੀ ਲਾਈਨ ਦਾ ਚੈੱਕ ਕਰ ਲਓ ਜੀ, ਮਾਰ ਕੇ ਮੁਰ ਕੇ ਦੋ ਹਜ਼ਾਰ ਤੇਈ ਦੇ ਦੇਖ ਹੀ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ, ਤੇ ਆਪਣੇ ਪੇਜ ਨੂੰ ਅੱਗੇ ਹੋਰ ਇਹੋ ਜਿਹੀਆਂ ਵੀਡੀਓ ਵੇਖਣ ਵਾਸਤੇ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜਿਹੜੇ ਭਰਾ ਸਾਡੇ ਪੇਜ ਨਾਲ ਜੁੜੇ ਹੋਏ ਆ। ਪਰਮਾਤਮਾ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੋ, ਖੁਸ਼ੀਆਂ ਖੇੜੇ ਆਉਣ ਤੁਹਾਡੇ ਨਗਰ ਖੇੜੇ ਦੇ ਵਿੱਚ। ਧੰਨਵਾਦ ਜੀ।